Hello guys, welcome to my new vlog. ਸਵਾਗਤ ਕਰਦਾ ਨਵੇਂ ਵਲੌਗ ਦੇ ਵਿੱਚ। ਤੇ ਹੁਣ ਹੋ ਗਈ ਸਾਗ ਦੀ ਤਿਆਰੀ ਫੇਰ ਅੱਜ, ਤੇ ਚਾਚਾ ਵੀ ਆ ਗਿਆ ਜੀ। ਤੇ ਉਹ ਬੈਠਾ ਇੰਦਰ ਤੇ ਆਹ ਬੈਠਾ ਡੈਡੀ, ਫੋਨ ਵੇਖਣ ਡਿਆ। ਬਾਕੀ ਹੁਣ ਕਰਦੇ ਵਲੌਗ ਨਾਲ ਹੀ ਦਾ ਕੰਟੀਨਿਊ। ਬਾਕੀ ਹੁਣ ਕੀ ਵੀਡੀਓ ਹੋ ਗਈ ਤਿਆਰ ਕਿ ਨਹੀਂ ਹਲੇ ਕਰਨ ਡਿਆ?
3 ਕੁ ਮਿੰਟ ਦੀ।
3 ਕੁ ਮਿੰਟ ਦੀ ਵੀਡੀਓ ਤਿਆਰ ਹੋ ਗਈ ਆ, ਮਤਲਬ ਵੀ
ਸਾਰੀ ਸੈੱਟ ਮਿਊਜ਼ਿਕ ਲੱਗਣ ਡਿਆ ਵਾ ਤੇ 3 ਕੁ ਮਿੰਟ ਤੱਕ ਮਿਊਜ਼ਿਕ ਲਾਤਾ, ਬਾਕੀ ਅਜੇ 5 ਕੁ ਮਿੰਟ ਦਾ ਮਿਊਜ਼ਿਕ ਲੱਗਣ ਵਾਲਾ, ਹੌਲੀ ਹੌਲੀ ਲਾ ਦੇਣਾ ਆਪਣੀ ਰਾਤ ਵਿੱਚ।
ਬਸ ਮਿਊਜ਼ਿਕ ਲੱਗਣ ਵਾਲਾ ਰਹਿ ਗਿਆ ਵਾ ਤੇ ਮਿਊਜ਼ਿਕ ਜਦੋਂ ਲੱਗ ਗਿਆ ਤੇ ਕੱਲ 10 ਵਜੇ ਵੀਡੀਓ ਆ ਜਾਊਗੀ। ਪੋਸਟਰ ਪਰ ਰਿਲੀਜ਼ ਕਰਤਾ, ਪਾਤਾ ਵਾ। ਹੈਂ?
ਚੱਲਣ ਡਿਆ ਕੈਮਰਾ।
ਕੈਮਰਾ ਚੱਲਣ ਡਿਆ, ਕੈਮਰਾ ਨਹੀਂ ਬੰਦ। ਕੈਮਰਾ ਸਕਿੰਟ ਚੱਲਣ ਡਿਆ ਵਿੱਚ ਵੇਖੋ।
ਸਕਿੰਟ ਚੱਲਣ ਡਿਆ ਆ।
ਹਾਂ, ਬਸ ਫਿਰ। ਤੇ ਬਸ ਹੁਣ ਭਲਕੇ 10 ਵਜੇ ਵੀਡੀਓ ਆ ਜਾਊਗੀ ਸਾਡੀ ਬਾਬਿਆਂ ਤੇ। ਤੇ ਭਲਕੇ 10 ਵਜੇ ਇਹ ਵਲੌਗ ਆ ਜਾਣਾ। ਨਾਲ ਹੀ ਮੈਂ ਉਹ ਵੀਡੀਓ ਦਾ ਲਿੰਕ ਡਿਸਕ੍ਰਿਪਸ਼ਨ 'ਚ ਲਾ ਦੂੰਗਾ ਤੇ ਨਾਲ ਹੀ ਵੀਡੀਓ ਤੇ ਵਲੌਗ ਇਕੱਠੇ ਆ ਜਾਣੇ, ਤੁਸੀਂ ਵੇਖ ਲਿਓ। ਜਿਹੜੇ ਜਿਹੜੇ ਵੀਰ ਭੈਣ ਨੇ ਸਾਡਾ ਮੇਰਾ ਵਲੌਗ ਵੇਖਿਆ ਵਾ ਤੇ ਉਹ ਜਾ ਕੇ ਸਾਡੀ ਦੂਜੀ ਵੀਡੀਓ ਵੀ ਜ਼ਰੂਰ ਵੇਖਿਆ ਕਰੋ ਹੱਸਦੇ ਪੰਜਾਬੀ ਚੈਨਲ ਤੇ। ਮੈਂ ਸਾਰੇ ਵਲੌਗਾਂ 'ਚ ਕਹਿੰਦਾ, ਹੁਣ ਵੀ ਕਹਿੰਦਾ, ਜ਼ਰੂਰ ਵੇਖੋ ਜਾ ਕੇ। ਤੇ ਕਮੇਡੀ ਵੀਡੀਓ ਹੁੰਦੀ, ਨਾਲੇ ਖੁਸ਼ ਹੋਇਆ ਕਰੋ, ਹੱਸਿਆ ਕਰੋ, ਖੇਡਿਆ ਕਰੋ ਤੇ ਨਜ਼ਾਰੇ ਮਾਣਿਆ ਕਰੋ। ਇਸ ਹੁਣ ਚੱਲੇ ਅਸੀਂ ਮਕਈ ਦਾ ਆਟਾ ਲੈਣ। ਜਿੰਨਾ ਚਿਰ ਇਹ ਚੀਜ਼ ਨਾ ਨਾਲ ਹੋਏ, ਓਨਾ ਚਿਰ ਨਹੀਂ ਬਣਦੀ ਗੱਲ। ਮਕਈ, ਸਾਗ ਦਾ ਫੇਰ ਨਜ਼ਾਰਾ ਆਉਂਦਾ ਆ। ਖਲੋਇਆ ਜਾਨੇ। ਉਹ ਨਾਲੇ ਉਹ ਯੂਨਿਟ ਵੇਖ ਲਈ ਅੱਜ। ਪਰ ਇਹ ਜਿੰਨਾ ਚਿਰ ਮਤਲਬ ਵੀ ਇਹ, ਹਾਂ, ਸਾਗ ਨਾ ਮਕਈ ਦਾ ਆਟੇ ਦੀ ਰੋਟੀ ਨਾ ਹੋਵੇ, ਓਨਾ ਚਿਰ ਮਜ਼ਾ ਨਹੀਂ ਆਉਂਦਾ ਸਾਗ ਖਾਣ ਦਾ, ਹੈ ਨਾ।
ਮਜ਼ਾ ਨਹੀਂ ਆਉਂਦਾ।
ਇਹਦਾ ਕਰਕੇ ਹੁਣ ਅਸੀਂ ਜਾਂਦੇ ਆਂ ਤੇ ਲੈ ਕੇ ਆਉਂਦੇ ਆਂ, ਕਿਉਂਕਿ ਇਹ ਉਦੋਂ ਲੋੜ ਪੈਂਦੀ ਆ ਜਦੋਂ ਆਪਾਂ ਨੂੰ ਰੋਟੀ ਪਕਾਉਣੀ ਆ। ਜ਼ਿਆਦਾਤਰ ਤਾਂ ਕਣਕ ਹੀ ਵਰਤਦੇ ਸਾਰੇ ਜਣੇ, ਮਕਈ ਉਦੋਂ ਬਣਾਉਣੀ ਜਦੋਂ ਸਾਗ ਹੀ ਮਤਲਬ ਵੀ ਬਣਿਆ ਉਦੋਂ ਬਸ। ਅਸੀਂ ਵੀਡੀਓ ਬਾਰੇ ਡਿਸਕਸ ਕਰਨ ਬਈ ਨਵੀਂ ਕਿਹੜੀ ਬਣਾਈਏ ਤੇ ਬਾਕੀ ਸਾਡੀ ਭਲਕੇ ਕਿਹੜੀ ਆਉਣੀ, ਉਹ ਤੇ ਵੇਖੋ ਵਲੌਗਰ ਸਾਹਿਬ ਵੀ ਆਏ ਆ।
ਵਲੌਗਰ ਸਾਹਿਬ ਇਹੋ ਵੇਖਣ ਆਏ ਆ ਵੀ ਮੈਂ ਵੀਡੀਓ ਪਾਉਣੀ ਆ, ਵਲੌਗ ਪਾਉਣਾ ਮੈਂ, ਤੇ ਕਦੋਂ ਵੀਡੀਓ ਆਊਗੀ?
ਅੱਛਾ, ਅੱਛਾ।
ਆਹੋ, ਮੈਂ ਪੁੱਛਣ ਆਇਆ ਪਹਿਲਾਂ।
ਤੇ ਉਹ ਫਿਰ ਬਿਹਾਈਂਡ the scene ਬਣਾਏ ਹੋਣੇ ਨਾ ਵਲੌਗਰ ਸਾਹਿਬ ਨੇ।
ਆਹੋ, ਆਹੋ।
ਤੇ ਮੈਂ ਤਾਂ ਨਹੀਂ ਬਣਾਉਂਦਾ ਹੁੰਦਾ, ਮੈਂ ਬਹੁਤ ਘੱਟ ਹੀ ਰੀਅਲ, ਮੈਂ ਬਸ ਜਾ ਕੇ ਕਲਿੱਪ ਲੈਣੀ ਹੁੰਦੀ ਇੱਕ ਵੀ ਅੱਜ ਆਹ ਤੇ ਕੰਮ ਕਰਨ ਲੱਗੇ ਆ ਤੇ ਬਾਕੀ ਥੋੜਾ ਬਹੁਤ ਬਣਾਇਆ, ਠੀਕ ਹੈ। ਮੈਂ ਬਿਹਾਈਂਡ ਸੀਨ ਮੈਂ ਨਹੀਂ ਕਦੀ ਵਿਖਾਏ। ਬਾਕੀ ਆਹ ਵਿਖਾਉਂਦਾ ਪੰਜਾਬੀ ਵਾਲੇ ਵਲੌਗ 'ਚ ਇੰਦਰ, ਤੇ ਇਹਦਾ ਚੱਲ ਵਲੌਗ ਹੈਗਾ ਇਹ ਪੰਜਾਬੀ ਹੈ ਨਾ। ਤੇ ਕਹਿਣਾ ਚਾਹੋਗੇ ਕੁਛ ਵੀਡੀਓ ਬਾਰੇ?
ਕਹਿਣਾ ਬਸ ਇਹੋ ਚਾਹੁੰਦਾ ਵੀ ਵੀਡੀਓ ਬਹੁਤ ਘੈਂਟ ਆ ਰਹੀ ਹੈ ਜਿਹੜੀ ਆ ਜਾਣੀ ਹੁਣ ਬਸ।
ਕੱਲ 10 ਵਜੇ ਆਉਣੀ ਹੈ।
ਹਾਂ।
ਕੱਲ 10 ਵਜੇ ਵੀਡੀਓ ਆਣੀ, 10 ਵਜੇ ਮੇਰਾ ਵਲੌਗ ਆਣਾ। ਵਲੌਗ ਦੇ ਵਿੱਚ ਡਿਸਕ੍ਰਿਪਸ਼ਨ ਵਿੱਚ ਲਿੰਕ ਹੈਗਾ, ਜਾ ਕੇ ਚੈੱਕ ਕਰੋ। ਤੁਸੀਂ ਓਪਨ ਕਰਕੇ ਵੇਖੋਗੇ ਵੀਡੀਓ ਨੂੰ ਤੇ ਤੁਸੀਂ ਨਜ਼ਾਰੇ ਬੱਝੋਗੇ ਪੂਰੇ ਤੇ ਤੁਸੀਂ ਭੁੱਲ ਜਾਓਗੇ ਬਾਕੀ ਸਾਰਿਆਂ ਨੂੰ ਜਦੋਂ ਸਾਡੀ ਵੀਡੀਓ ਚੱਲ ਗਈ। ਉੱਤੇ ਨੇਰੀਆਂ ਲਿਆ ਦਾਂਗੇ, ਨੇਰੀਆਂ। ਆਗ ਲਗਾ ਦੇਂਗੇ, ਆਗ ਲਗਾ ਦੇਂਗੇ, ਆਗ।
ਨੇਰੀਆਂ ਲਿਆ ਦੂ ਬਿੱਲੋ, ਨੇਰੀਆਂ।
ਬਸ।
ਚਲੋ ਆਪਦੀ ਕੋਸ਼ਿਸ਼ ਤੇ ਹੁੰਦੀ ਆ ਵੀ ਅਸੀਂ ਵਧੀਆ ਤੋਂ ਵਧੀਆ ਕੰਮ ਕਰੀਏ ਕਿ ਨਹੀਂ, ਜਿਹੜਾ ਤੁਹਾਨੂੰ ਪਸੰਦ ਆਵੇ, ਮਤਲਬ ਆਪਣੇ ਵੀਰ ਭਰਾਵਾਂ ਨੂੰ, ਭੈਣਾਂ ਨੂੰ ਹਨਾ, ਸਾਰਿਆਂ ਨੂੰ, ਆਪਣੀ ਆਡੀਅੰਸ ਨੂੰ।
ਸਹੀ ਗੱਲ।
ਤੇ ਅੱਗੇ ਚਲੋ ਤੁਹਾਡੇ ਸਿਰ ਤੇ ਹੁਣ ਤੁਹਾਨੂੰ ਕਿਹੜੀ ਚੀਜ਼ ਵਧੀਆ ਲੱਗਦੀ ਵਿੱਚੋਂ। ਜੇ ਕੋਈ ਚੀਜ਼ ਗਲਤ ਵੀ ਹੁੰਦੀ ਹੈ ਤਾਂ ਦੱਸਿਆ ਕਰੋ, ਇਹ ਚੀਜ਼ ਨੂੰ ਸੁਧਾਰ ਸਕਦੇ ਆ।
ਬਸ ਬਸ
ਮਤਲਬ ਫਿਰ ਹੀ ਬੰਦੇ ਨੂੰ ਪਤਾ ਲੱਗਦਾ ਵੀ ਅਸੀਂ ਆਪਦੇ ਲਈ ਪਰਫੈਕਟ ਕੀਤਾ ਵਾ, ਤੇ ਤੁਸੀਂ ਇਹ ਗਲਤੀ ਮੰਨ ਲਓ ਸਾਡੇ ਕੋਲ ਹੋਈ ਕੋਈ, ਤੁਸੀਂ ਦੱਸੋਗੇ ਨਾ, ਤੁਹਾਨੂੰ ਪਤਾ ਕਿੱਦਾਂ ਲੱਗੂ?
ਸਹੀ ਹੈ
ਅਸੀਂ ਅਗਲੇ ਵਾਰ ਫੇਰ ਉਦਾਂ ਹੀ ਕਰਨਾ, ਅਸੀਂ ਤਾਂ ਆਪਦੇ ਲਈ ਪਰਫੈਕਟ ਹੀ ਕਰਨਾ ਆ। ਤੇ ਤੁਸੀਂ ਦੱਸੋ ਜੇ ਕੋਈ ਗਲਤੀ ਹੁੰਦੀ ਹੈ, ਅਸੀਂ ਫਿਰ ਸੁਧਾਰਾਂਗੇ।
ਵੀ ਜੇ ਕੋਈ ਗਲਤੀ ਗੁਲਤੀ ਹੁੰਦੀ ਹੈ ਤੇ ਗਲਤੀ ਦੱਸਿਆ ਕਰੋ ਤੁਸੀਂ ਵਿੱਚ ਆਹ ਗਲਤੀ, ਅਸੀਂ ਉਹਨੂੰ ਸੁਧਾਰਨ ਵਾਲੇ ਬਣਿਆ ਕਰੀਏ। ਬਾਕੀ ਨਾ ਗਾਲ ਨਹੀਂ ਹੈਗੀ, ਕੋਈ ਗਲਤ ਲਫ਼ਜ਼ ਨਹੀਂ ਹੈਗਾ, ਉਹ ਤਾਂ ਤੁਸੀਂ ਕਹਿ ਨਹੀਂ ਸਕਦੇ ਆਪਾਂ ਨੂੰ, ਇੰਨੀ ਇਹਦੀ ਗਰੰਟੀ ਨੂੰ ਕੋਈ ਕਹਿ ਨਹੀਂ ਸਕਦਾ ਵੀ ਗਲਤ ਆ ਚੀਜ਼ ਹੈ। ਬਸ ਹਾਂ, ਡਾਇਲੋਗ ਬੋਲਣ ਵਿੱਚ ਗਲਤੀ ਰਹਿ ਜੇ ਜਾਂ ਕੋਈ ਉੱਦਾਂ ਗਲਤੀ ਰਹਿ ਜੇ, ਗੱਲ ਵੱਖਰੀ ਹੈ। ਤੇ ਬਾਕੀ ਕੋਈ ਨਹੀਂ ਆ, ਕਰਦੇ ਤਾਂ ਵਲੌਗ ਕੰਟੀਨਿਊ। ਬਾਹਰ ਸੈਰ ਕਰਨ ਜਾਣਾ ਵਾ ਜੇ ਹੋ ਸਕਿਆ ਤੇ, ਨਹੀਂ ਤੇ ਫਿਰ ਜਿੰਨਾ ਵਲੌਗ ਬਣੂਗਾ 1-2 ਮਿੰਟ ਦਾ, 3 ਮਿੰਟ ਦਾ, ਮੇਰੀ ਆਦਤ ਮੈਂ ਉਨਾ ਹੀ ਪਾ ਦੇਣਾ। ਸੋ ਗਾਇਸ, ਹੁਣ ਹੋ ਗਈ ਆ ਰਾਤ, ਬਾਕੀ ਰੋਟੀ ਪਾਣੀ ਖਾ ਲਿਆ ਵਾ ਤੇ ਬਸ ਹੁਣ ਬਾਕੀ ਸਵੇਰੇ ਵੀਡੀਓ ਸਾਡੀ ਆ ਜਾਣੀ ਆ। ਤੇ ਬਸ ਅੱਜ ਦੇ ਵਲੌਗ ਵਿੱਚ ਇਹੋ ਕੁਛ ਹੀ। ਜੇ ਵਲੌਗ ਚੰਗਾ ਲੱਗਾ ਵਾ ਤੇ ਲਾਈਕ ਕਰਿਓ, ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ ਤੱਕ ਨਵੇਂ ਵਲੌਗ ਦੇ ਵਿੱਚ, ਉਹਨਾਂ ਦੇਰ ਲਈ ਬਾਏ ਬਾਏ, ਗੁੱਡ ਨਾਈਟ।